ਉਹਦੇ ਉੱਪਰ ਵੀ ਜਿਹੜਾ 376 ਦਾ ਬਲਾਤਕਾਰ ਦਾ ਜਿਹੜਾ ਕੇਸ ਦਰਜ ਆ ਤੇ ਜਿਹੜਾ ਇਹਨਾਂ 12 ਜਣਿਆਂ ਦੇ ਖਿਲਾਫ ਆ ਜਿਹੜਾ ਉਹ ਪਰਚਾ ਦਰਜ ਹੋਇਆ ਸੀ। ਇੱਕ ਦੀ ਤਾਂ ਜਿਹੜੀ ਪਹਿਲਾਂ ਹੀ ਆ ਪਰਮਜੀਤ ਸਿੰਘ ਆ, ਜਿਹੜਾ ਕੋਈ ਵਿਅਕਤੀ ਆ, ਕੋਈ ਥਾਣੇਦਾਰ ਸੀ, ਉਹਦੀ ਜਿਹੜੀ ਮੌਤ ਹੋ ਚੁੱਕੀ ਆ। ਤੁਹਾਨੂੰ ਅੱਜ ਆਪਾਂ ਇੱਕ ਬੜੀ ਸੀਰੀਅਸ ਮੁੱਦੇ ਤੇ ਗੱਲਬਾਤ ਕਰਨ ਲੱਗੇ ਆ। ਮੁੱਦਾ ਜੁੜਿਆ ਆਮ ਆਦਮੀ ਪਾਰਟੀ ਦੇ ਨਾਲ। ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਕੀ ਕੁਝ ਹੋ ਰਿਹਾ ਤੇ ਵੀਡੀਓ ਸਕਿਪ ਨਹੀਂ ਕਰਨਾ, ਧਿਆਨ ਦੇ ਨਾਲ ਸੁਣਨਾ। ਤੇ ਇੱਕ ਹੋਰ ਇਹਨਾਂ ਦਾ ਇੱਕ ਬਹਾਦਰ ਐਮਐਲਏ ਆ, ਜਿਹੜਾ ਆਪਾਂ ਕਹਿ ਦਈਏ ਕਿ ਬੜਾ ਇਹਨਾਂ ਦੇ ਵਿੱਚ ਭਗਤਪਣਾ ਸੀ, ਜਿਹੜਾ ਭਗਤ ਸਿੰਘ ਦਾ, ਜਿਹੜਾ ਇਹ ਕਹਿੰਦੇ ਸੀ ਅਸੀਂ ਭਗਤ ਸਿੰਘ ਦੀ ਸੋਚ ਲੈ ਕੇ ਚੱਲੇ ਆ। ਅੱਜ ਉਹਦੇ ਤਹਿਤ ਜਿਹੜਾ ਇੱਕ ਇਹਨਾਂ ਦਾ ਐਮਐਲਏ ਜਿਹੜਾ ਅਦਾਲਤ ਵੱਲੋਂ ਫੇਰ ਟੰਗਿਆ ਗਿਆ ਤੇ ਕੁਝ ਭਗੌੜੇ ਆ, ਕੁਝ ਭੱਜ ਰਹੇ ਆ। ਇੱਕ ਅਖਾਣ ਆ, ਇੱਕ ਪੰਜਾਬੀ ਕਲਾਕਾਰ ਦਾ ਸ਼ਾਇਦ ਕੋਈ ਗੀਤ ਆ, ਕਹਿੰਦੇ ਇੱਕ ਅੱਧੇ ਨੂੰ ਕੀ ਰੋਨੀ ਆ, ਇੱਥੇ ਉੱਤਿਆ ਫਿਰਦਾ ਆਵਾ। ਉਹ ਗੱਲ ਹੋ ਗਈ ਆ। ਬੜਾ ਧਿਆਨ ਦੇ ਨਾਲ ਸੁਣਨ ਵਾਲੀ ਗੱਲ ਆ। ਕਹਿੰਦੇ ਹੁੰਦੇ ਆ ਕਿ ਇੱਥੇ ਇੱਕ ਅੱਧੇ ਨੂੰ ਕੀ ਰੋਨੀ ਆ, ਉੱਤੇ ਫਿਰਦਾ ਆਵਾ। ਜਾਣੀ ਕਿ ਆਪਾਂ ਇੱਕ ਵਿਧਾਇਕ ਨੂੰ ਜਾਂ ਇੱਕ ਐਮਪੀ ਨੂੰ ਕਿਉਂ ਰੋਂਦੇ ਆ। ਆਮ ਆਦਮੀ ਪਾਰਟੀ ਦੇ ਵਿੱਚ ਝੜੀਆਂ ਲੱਗ ਰਹੀਆਂ ਨੇ ਇਹੋ ਜਿਹੇ ਐਮਐਲਏਆਂ ਦੀਆਂ। ਲੋਕ ਪਿੰਡ ਦੇ ਵਿੱਚ ਮੈਂਬਰ ਸਰਪੰਚ ਨੂੰ ਤਾਂ ਉਹ ਵੀ ਤਾਂ ਬਣਾਉਂਦੇ ਆ, ਚੁਣ ਕੇ ਬਣਾਉਂਦੇ ਆ। ਪਹਿਲਾਂ ਉਹਨਾਂ ਦਾ ਕਰੈਕਟਰ ਦੇਖਿਆ ਜਾਂਦਾ ਤੇ ਫਿਰ ਜਿਹੜਾ ਉਹਨਾਂ ਨੂੰ ਚੁਣਿਆ ਜਾਂਦਾ। ਪਰ ਇੱਥੇ ਮਾਂ ਦੇ ਪੁੱਤਾਂ ਨੇ, ਆਮ ਆਦਮੀ ਪਾਰਟੀ ਵਾਲਿਆਂ ਨੇ ਸਾਰੇ ਕਾਸੇ ਦੇ ਧੱਜੀਆਂ ਉਡਾਤੀਆਂ। ਨਾ ਅੱਗਾ ਦੇਖਿਆ, ਨਾ ਪਿੱਛਾ ਦੇਖਿਆ, ਨਾ ਉਹੋ ਜਿਹੇ ਲੋਕ ਨੇ, ਨਾ ਲੋਕਾਂ ਨੇ ਦੇਖਿਆ ਕਿ ਭਾਈ ਇਹਨੇ ਕੀ ਚੰਦ ਚਾੜ੍ਹਿਆ ਸੀ, ਇਹਨੇ ਕੀ ਕੁਝ ਕੀਤਾ ਸੀ, ਇਹਨੇ ਕਿਹੜੀਆਂ ਕਰਤੂਤਾਂ ਕੀਤੀਆਂ ਸੀ, ਪਰ ਉਹ ਨਹੀਂ ਕਿਸੇ ਨੇ ਦੇਖੀਆਂ। ਕੋਈ ਐਮਐਲਏ ਬਣਾਤਾ, ਕੋਈ ਐਮਪੀ ਬਣਾਤਾ। ਅੱਜ ਆਪਾਂ ਗੱਲ ਕਰਦੇ ਹਾਂ, ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਖਡੂਰ ਸਾਹਿਬ ਤੋਂ। ਖਡੂਰ ਸਾਹਿਬ ਤੋਂ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਐਮਐਲਏ ਆ, ਜਿਹਦੇ ਉੱਤੇ ਬੜੇ ਗੰਭੀਰ ਦੋਸ਼ ਲੱਗੇ ਆ। 2013 ਦੇ ਵਿੱਚ ਇਹ ਗੱਲ ਸੀ ਕਿ ਇੱਕ ਇਹਨਾਂ ਦਾ ਐਮਐਲਏ ਆ ਮਨਜਿੰਦਰ ਸਿੰਘ ਲਾਲਪੁਰਾ ਹੈਗਾ, ਉਹਦੇ ਉੱਤੇ ਦੋਸ਼ ਕੀ ਆ ਉਹ ਤੁਹਾਨੂੰ ਦੱਸ ਦਿੰਦੇ ਆ। ਤੇ ਅੱਜ ਅਦਾਲਤ ਵੱਲੋਂ ਜਿਹੜਾ ਵੱਡੀ ਜਿਹੜੀ ਖਬਰ ਹੈ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਤਰਨਤਾਰਨ ਦੀ ਅਦਾਲਤ ਵੱਲੋਂ ਜਿਹੜਾ 12 ਜਣਿਆਂ ਨੂੰ ਜਿਹੜਾ ਦੋਸ਼ੀ ਕਰਾਰ ਦੇ ਦਿੱਤਾ। ਇਹ ਮਾਮਲਾ ਕੀ ਆ ਅਸਲ, ਇਹ ਤੁਹਾਨੂੰ ਦੱਸਦੇ ਆ ਕੱਲੀ ਕੱਲੀ ਗੱਲ ਤੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਅੱਜ ਜਿਹੜਾ ਹਾਲ ਆ ਜਿਹੜਾ ਆਮ ਆਦਮੀ ਪਾਰਟੀ ਦਾ ਉਹ ਹੋ ਰਿਹਾ ਕਿ ਬਿਹਤਰ ਦਿਨੋਂ ਦਿਨ ਜਿਹੜੇ ਦਿਨ ਆ ਇਹਨਾਂ ਦੇ ਐਮਐਲਏ ਦੇ, ਜਿਉਂ-ਜਿਉਂ 27 ਜਿਹੜਾ ਸਾਲ ਆ ਉਹ ਨੇੜੇ ਆਉਂਦਾ ਜਾ ਰਿਹਾ ਤੇ ਇਹਨਾਂ ਦੀ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ। ਮਾਮਲਾ ਹੈਗਾ 2013 ਦੇ ਵਿੱਚ ਇੱਕ ਵਿਆਹ ਸਮਾਗਮ ਦੇ ਵਿੱਚ ਇੱਕ ਦਲਿਤ ਜਿਹੜਾ ਭਾਈਚਾਰਾ ਆਪਾਂ ਕਹਿ ਦਈਏ, ਉਹਦੇ ਨਾਲ ਸੰਬੰਧ ਰੱਖਣ ਵਾਲੀ ਹਰਜਿੰਦਰ ਸਿੰਘ ਕੌਰ ਜਿਹੜਾ ਉਸ ਸਮਾਂ ਲੜਕੀ ਸੀ, 2013 ਦੇ ਵਿੱਚ ਬਹੁਤ ਰੌਲਾ ਪਿਆ ਕਿ ਉਸ ਦੇ ਨਾਲ ਛੇੜਛਾੜ ਕੀਤੀ ਗਈ, ਜਾਂ ਆਪਾਂ ਸਰੀਰਕ ਸੰਬੰਧਾਂ ਦੇ ਆਪਾਂ ਲੈ ਲਈਏ, ਉਹਨਾਂ ਦੇ ਨਾਲ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਸਰੀਰਕ ਸ਼ੋਸ਼ਣ ਅਤੇ ਕੁੱਟਮਾਰ ਦੇ ਜਿਹੜੇ ਇਲਜ਼ਾਮ ਲਗਾਏ ਗਏ ਸੀ। ਤੁਹਾਨੂੰ ਦੱਸ ਦਈਏ ਕਿ ਉਸ ਟਾਈਮ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਸੀ, ਉਹ ਉਦੋਂ ਟੈਕਸੀ ਡਰਾਈਵਰ ਸੀ ਤੇ ਉਹਦੇ ਜਿਹੜਾ ਇਹ ਟੈਕਸੀ ਚਲਾਉਂਦਾ ਹੁੰਦਾ ਸੀ, ਉਦੋਂ ਜਿਹੜਾ ਕਿ ਵਿਆਹਾਂ ਦੇ ਵਿੱਚ ਉਹਨਾਂ ਕੁਝ ਬੰਦਿਆਂ ਨੂੰ ਲੈ ਕੇ ਗਿਆ ਸੀ, ਪਰ ਉੱਥੇ ਸਮਾਗਮ ਦੇ ਵਿੱਚ ਕੁੱਟਮਾਰ ਹੁੰਦੀ ਆ ਤੇ ਰੌਲਾ ਪੈਂਦਾ ਗਾ ਤੇ ਇੱਕ ਉਹ ਲੜਕੀ ਆ ਜਿਸ ਦੇ ਨਾਲ ਕਹਿੰਦੇ ਜ਼ਬਰ ਜਨਾਹ ਕੀਤਾ ਗਿਆ ਸੀ, ਜਿਸ ਕਿ 2013 ਦੀ ਗੱਲ ਆ। ਤੇ ਉਸ ਤੋਂ ਬਾਅਦ ਜਿਹੜਾ 14 ਦੇ ਵਿੱਚ ਕਹਿੰਦੇ ਇਹ ਮਨਜਿੰਦਰ ਜਿਹੜਾ ਲਾਲਪੁਰਾ ਹੈਗਾ, ਇਹ ਆਮ ਆਦਮੀ ਪਾਰਟੀ ਨਾਲ ਜੁੜ ਗਿਆ। 2022 ਦੇ ਵਿੱਚ ਇਹਨੂੰ ਟਿਕਟ ਦੇ ਦਿੱਤੀ ਆ ਖਡੂਰ ਸਾਹਿਬ ਤੋਂ, ਇਹਨੂੰ MLA ਬਣਾ ਦਿੱਤਾ ਲੋਕਾਂ ਨੇ। ਆਹ ਵੇਖ ਲਓ, ਆਹ ਜਿਹੜਾ ਆਪਾਂ ਦੇ ਦਈਏ ਕਿ ਆਹ ਕਰਤੂਤਾਂ ਨੇ। ਫਿਰ ਸਾਤੋਂ ਜਿਹੜਾ ਕਿਹਾ ਜਾਂਦਾ, ਫਿਰ ਲੋਕਾਂ ਨੂੰ ਜਿਹੜਾ ਇਹਨਾਂ ਦੇ ਚਲੂਣੇ ਲੜਦੇ ਆ, ਫਿਰ ਮਿਰਚਾਂ ਲੜਦੇ ਆ ਕਿ ਭਾਈ ਤੂੰ ਸੱਚ ਕਿਉਂ ਕਿਹਾ। ਹੁਣ ਤੁਹਾਨੂੰ ਦੱਸ ਦਈਏ ਕਿ ਦੇਖੋ, ਇਹ ਮਾਮਲਾ 2013 ਦਾ ਜਿਹੜਾ ਆਪਾਂ ਐਕਟ ਕਹਿ ਲਈਏ, 1999 ਦੇ ਵਿੱਚ ਐਸਸੀ ਐਕਟ ਬਣਿਆ ਸੀ, ਜਿਹੜਾ ਐਸਸੀ ਐਕਟ ਬਣਿਆ ਸੀ, ਉਹਦੇ ਤਹਿਤ ਜਿਹੜਾ ਇਹਨਾਂ 12 ਜਣਿਆਂ ਦੇ ਖਿਲਾਫ ਆ ਜਿਹੜਾ ਉਹ ਪਰਚਾ ਦਰਜ ਹੋਇਆ ਸੀ। ਇੱਕ ਦੀ ਤਾਂ ਜਿਹੜੀ ਪਹਿਲਾਂ ਹੀ ਆ ਪਰਮਜੀਤ ਸਿੰਘ ਆ, ਜਿਹੜਾ ਕੋਈ ਵਿਅਕਤੀ ਆ, ਕੋਈ ਥਾਣੇਦਾਰ ਸੀ, ਉਹਦੀ ਜਿਹੜੀ ਮੌਤ ਹੋ ਚੁੱਕੀ ਆ। ਤੁਹਾਨੂੰ ਦੱਸ ਦਈਏ ਇਹਦੇ ਵਿੱਚ ਤਿੰਨ ਪੁਲਿਸ ਮੁਲਾਜ਼ਮ ਵੀ ਜਿਹੜੇ ਉਹ ਵੀ ਦੋਸ਼ੀ ਕਰਾਰ ਨੇ, ਪਰ ਉਹ ਫਿਲਹਾਲ ਐਸਸੀ ਐਕਟ ਤੋਂ ਵਿੱਚ ਜਿਹੜਾ ਉਹ ਬਚ ਗਏ ਆ, ਕਿਉਂਕਿ ਉਹ ਐਸਸੀ ਐਕਟ ਦੇ ਸੰਬੰਧ ਦੇ ਨਾਲ ਯਾਨੀ ਕਿ ਦਲਿਤ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਸੀ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ ਮਨਜਿੰਦਰ ਸਿੰਘ ਲਾਲਪੁਰਾ, ਹਰਿੰਦਰ ਸਿੰਘ, ਸੋਨੀ ਸਿੰਘ ਕਸ਼ਮੀਰੀ ਤੇ ਗਗਨਦੀਪ ਸਿੰਘ, ਨਰਿੰਦਰ ਸਿੰਘ ਤੇ ਅਸ਼ਵਨੀ ਕੁਮਾਰ ਸਮੇਤ ਆ ਜਿਹੜੇ ਵਿਅਕਤੀ ਆ, ਸੱਤ ਜਣੇ ਆ, ਇਹਨਾਂ ਉੱਤੇ 354, 149 ਤੇ 148, 349, 324, 324 25 ਜਿਹੜੀ ਆ ਇਹਨਾਂ ਤੇ ਲੱਗੀ ਆ। ਪਰ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਹੈਗਾ, ਇਹਦੇ ਉੱਪਰ ਜਿਹੜੀ ਐਸਸੀ ਐਕਟ ਦਾ ਜਿਹੜਾ ਵਾਧਾ ਹੋਇਆ ਗਾ ਇਸ ਕੇਸ ਦੇ ਵਿੱਚ, ਆਮ ਆਦਮੀ ਪਾਰਟੀ ਦਾ ਜਿਹੜਾ ਇਹ ਵਿਧਾਇਕ MLA ਆ, ਇਹਨੂੰ ਅੱਜ ਅਦਾਲਤ ਵੱਲੋਂ ਦੋਸ਼ੀ ਕਰਾਰ ਜਿਹੜਾ ਐਲਾਨਿਆ ਗਿਆ ਕੱਲ੍ਹ, ਮਾਫ ਕਰਨਾ, 12 ਤਰੀਕ ਨੂੰ, ਜਾਣੀ ਕਿ ਸ਼ੁੱਕਰਵਾਰ ਨੂੰ ਇਹਨਾਂ ਨੂੰ ਜਿਹੜਾ ਦੋਸ਼ੀ ਕਰਾਰ ਅੱਜ ਐਲਾਨਿਆ ਗਿਆ ਤੇ ਇਹਨਾਂ ਨੂੰ ਜਿਹੜੀ ਆਪਣਾ ਤੈਅ ਹੋਣੀ ਆ ਜਿਹੜੀ ਸਜ਼ਾ ਕਿ ਜਿਹੜਾ 12 ਸਤੰਬਰ ਨੂੰ, 12 ਸਤੰਬਰ ਨੂੰ ਜਿਹੜੀ ਸਜ਼ਾ ਗੀ ਉਹ ਤੈਅ ਹੋ ਜਾਣੀ ਆ। ਜਿਹੜਾ ਅੱਜ ਇਹ ਦੋਸ਼ੀ ਕਰਾਰ ਦਿੱਤੇ ਗਏ ਆ ਪੁਲਿਸ ਵੱਲੋਂ, ਜਿਹੜਾ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨਾਂ ਦੇ ਵਿੱਚੋਂ ਪਹਿਲਾਂ ਹੀ ਤੁਹਾਨੂੰ ਮੈਂ ਦੱਸਿਆ ਕਿ ਇੱਕ ਜਣੇ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਆ, ਤਿੰਨ ਜਣੇ ਜਿਹੜੇ ਪੁਲਿਸ ਅਫਸਰ ਆ ਜਿਹੜੇ ਉਹ ਇਹਦੇ ਵਿੱਚ ਬਚ ਗਏ, ਕਿਉਂਕਿ ਉਹ ਐਸਸੀ ਐਕਟ ਦੇ ਨਾਲ ਜਿਹੜਾ ਆਪਾਂ ਕਹਿ ਦਈਏ ਕਿ ਇੱਕ ਉਸ ਭਾਈਚਾਰੇ ਨਾਲ ਸੰਬੰਧ ਰੱਖਦੇ ਸੀ। ਤੇ ਇਹ ਹੁਣ ਇਹ ਦੇਖ ਲਈਏ ਕਿ ਮੁਸ਼ਕਲਾਂ ਜਿਹੜੀਆਂ ਲਗਾਤਾਰ ਜਿਹੜੀਆਂ ਵੱਧਦੀਆਂ ਨਜ਼ਰ ਆ ਰਹੀਆਂ ਨੇ ਆਮ ਆਦਮੀ ਪਾਰਟੀ। ਇਸ ਤੋਂ ਪਹਿਲਾਂ ਪਠਾਨ ਮਾਜਰਾ, ਹਰਮੀਤ ਸਿੰਘ ਪਠਾਨ ਮਾਜਰਾ ਜਿਹੜਾ ਉਹਦੇ ਉੱਪਰ ਵੀ ਜਿਹੜਾ 376 ਦਾ ਬਲਾਤਕਾਰ ਦਾ ਜਿਹੜਾ ਕੇਸ ਦਰਜ ਆ ਤੇ ਉਹ ਵੀ ਜਿਹੜਾ ਫਰਾਰ ਹੋਇਆ ਹੋਇਆਗਾ, ਭੱਜਿਆ ਹੋਇਆਗਾ। ਪਹਿਲਾਂ ਉਹਨੇ ਵੀ ਹੜ੍ਹ ਪੀੜਤਾਂ ਦੇ ਵਿੱਚ ਆਪਣੀ ਬੱਲੇ ਬੱਲੇ ਕਰਵਾਈ ਕਿ ਜੀ ਮੈਂ ਤਾਂ ਪਾਰਟੀ ਦੇ ਖਿਲਾਫ ਆ, ਪਰ ਹੁਣ ਪਤਾ ਲੱਗਦਾ ਕਿ ਵਿੱਚੋਂ ਲੀਰਾਂ ਕੁਝ ਹੋਰ ਸੀ। ਕਹਿੰਦੇ ਹੁੰਦੇ ਨਾ, ਖੱਦੋਂ ਜਦੋਂ ਉਧੇੜਦੇ ਆ ਤੇ ਖੱਦੋਂ ਦੇ ਉੱਪਰ ਕੁਝ ਹੋਰ ਹੁੰਦਾਗਾ ਤੇ ਵਿੱਚ ਆਪਾਂ ਦੇਖਦੇ ਆ ਕਿ ਲੱਲ ਪੱਲ ਇਕੱਠਾ ਕਰਿਆ ਹੁੰਦਾਗਾ, ਤੇ ਉਹ ਜਦੋਂ ਲੀਰਾਂ ਉਧੜਦੇ ਆ ਤੇ ਬਾਅਦ ਵਿੱਚ ਪਤਾ ਲੱਗਦਾ ਕਿ ਕੀ ਕੁਝ ਸੀ ਇਹਦੇ ਵਿੱਚ। ਹੁਣ ਸਭ ਤੋਂ ਵੱਡੀ ਖਬਰ ਜਿਹੜੀ ਇਹ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਆਮ ਆਦਮੀ ਪਾਰਟੀ ਦਾ ਵਿਧਾਇਕ ਆ ਜਿਹੜਾ ਉਸ ਸਮੇਂ ਜਿਹੜਾ 2013 ਦੇ ਵਿੱਚ ਇੱਕ ਟੈਕਸੀ ਡਰਾਈਵਰ ਸੀ ਤੇ ਨਾਲ ਹੀ ਇਹ ਟੈਕਸੀ ਡਰਾਈਵਰ ਸੀ ਇਹਦੇ ਹਰਵਿੰਦਰ ਸਿੰਘ ਸੋਨੀ ਆ, ਕਸ਼ਮੀਰ ਸਿੰਘ ਸੀ, ਗਗਨਦੀਪ ਸਿੰਘ ਸੀ, ਯਾਨੀ ਕਿ ਚਾਰ ਜਣੇ ਟੈਕਸੀ ਡਰਾਈਵਰ ਸੀ। ਤੇ ਪਰ ਜਿਹੜਾ ਇਹ ਮਨਜਿੰਦਰ ਸਿੰਘ ਲਾਲਪੁਰਾ, ਇਹਨੂੰ ਜਿਹੜਾ ਟਿਕਟ ਦੇ ਦਿੱਤੀ ਆਮ ਆਦਮੀ ਪਾਰਟੀ ਨੇ, ਜਿਹੜਾ 2022 ਦੇ ਵਿੱਚ ਇਹ ਜਿੱਤਦਾ ਗਾ, ਖਡੂਰ ਸਾਹਿਬ ਤੋਂ MLA ਬਣ ਜਾਂਦਾ ਗਾ। ਪਰ ਉਸ ਟਾਈਮ ਦਾ ਦੱਸ ਦਈਏ ਕਿ ਤੁਹਾਨੂੰ ਉਸ ਲੜਕੀ ਵੱਲੋਂ ਜਿਹੜਾ ਇੰਨਾ ਉਹ ਮਾਮਲਾ ਵੱਧ ਗਿਆ ਸੀ ਕਿ ਜਿਹੜਾ ਸੈਂਟਰ ਸਰਕਾਰ ਵੱਲੋਂ ਉਸ ਲੜਕੀ ਨੂੰ ਜਿਹੜਾ ਸਿਕਿਉਰਿਟੀ ਦਿੱਤੀ ਆ, ਫਿਲਹਾਲ ਵੀ ਅਜੇ ਸਿਕਿਉਰਿਟੀ ਉਹਦੇ ਨਾਲ ਆ, ਉਹਨੂੰ ਗਨਮੈਨ ਦਿੱਤੇ ਗਏ ਆ, ਕਿਉਂਕਿ ਇਹ ਧੱਕੇਸ਼ਾਹੀ, ਜਬਰ ਜਨਾਹ, ਛੇੜਛਾੜ ਦਾ ਮਾਮਲਾ ਗਾ, ਜਾਂ ਆਪਾਂ ਕੁੱਟ ਜਿਹੜਾ ਮਾਮਲਾ ਗਾ, ਕੁੱਟਮਾਰ ਦਾ ਮਾਮਲਾ ਗਾ, ਉਹ ਅਲੱਗ ਆ, 23, 24, 25, 26 ਜਿਹੜੀ ਜੋ ਧਾਰਾਵਾਂ ਬਣਦੀਆਂ ਨੇ। ਪਰ ਸਭ ਤੋਂ ਵੱਡੀ ਗੱਲ ਇਹ ਆ ਕਿ 12 ਸਾਲ ਬਾਅਦ ਜਿਹੜਾ ਮੁਕੱਦਮਾ ਚੱਲਦਾ ਰਿਹਾ, 12 ਸਾਲ ਬਾਅਦ ਇਹ ਇੱਕ ਅੱਜ ਸਭ ਤੋਂ ਵੱਡਾ ਆਪਾਂ ਕਹਿ ਦਈਏ ਕਿ ਇੱਕ ਠੋਸ ਫੈਸਲਾ ਕੀਤਾ ਗਿਆ ਅਦਾਲਤ ਵੱਲੋਂ। ਤੇ ਅੱਜ ਜਿਹੜੇ ਦੋਸ਼ੀ ਨੇ, ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਉਹਨਾਂ ਨੂੰ ਜਿਹੜਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਸ਼ੁੱਕਰਵਾਰ ਨੂੰ ਜਿਹੜੀ ਇਹਨਾਂ ਨੂੰ ਸਜ਼ਾ ਸੁਣਾਈ ਜਾਊਗੀ। ਉਹ ਸਜ਼ਾ ਦੱਸੀ ਜਾ ਰਹੀ ਹੈ, ਇਹਦੇ ਵਿੱਚ 3 ਤੋਂ ਜਿਹੜਾ 5 ਪਲੱਸ 7 ਸਾਲ ਵੀ ਹੋ ਸਕਦੀ ਆ। ਜੇਕਰ 3 ਸਾਲ ਤੋਂ ਸਜ਼ਾ ਘੱਟ ਹੁੰਦੀ ਆ ਤਾਂ ਵਿਅਕਤੀ ਦੀ ਆ ਕਹਿੰਦੇ ਤੁਰੰਤ ਜਿਹੜੀ ਆ ਜ਼ਮਾਨਤ ਹੋ ਸਕਦੀ ਆ, ਪਰ ਜੇਕਰ 3 ਸਾਲ ਤੋਂ ਉੱਪਰ ਦੀ ਸਜ਼ਾ ਹੁੰਦੀ ਆ ਤਾਂ ਮਨਜਿੰਦਰ ਸਿੰਘ ਲਾਲਪੁਰਾ ਦੀ ਜਿਹੜੀ ਆ MLA ਵਿਧਾਇਕ ਆ ਜਿਹੜੇ, ਉਹਨਾਂ ਦੀ ਜਿਹੜੀ ਵਿਧਾਇਕੀ ਵੀ ਜਿਹੜੀ ਜਾ ਸਕਦੀ ਆ, ਉਹਨਾਂ ਦੀ ਸੀਟ ਆ ਜਿਹੜੀ ਉਹ ਖੁੱਸ ਸਕਦੀ ਆ, ਜਾਣੀ ਕਿ ਉੱਥੇ VOTING ਦੁਬਾਰੇ ਹੋ ਸਕਦੀ ਆ। ਪਰ ਇਹ ਫਿਲਹਾਲ ਜਿਹੜਾ ਕਿ ਅਜੇ ਵੇਖਦੇ ਆ ਮਨਜਿੰਦਰ ਸਿੰਘ ਤੇ ਅੱਜ ਹਾਈ ਕੋਰਟ ਜਾਣਗੇ, ਹਾਈ ਕੋਰਟ ਦਾ ਰੁਖ ਕਰਨਗੇ, ਕੀ ਹਾਈ ਕੋਰਟ ਦੇ ਵਿੱਚ ਦਲੀਲਾਂ ਦਿੰਦੇ ਆ, ਕਿਉਂਕਿ ਮਾਮਲਾ ਬੜਾ ਪੁਰਾਣਾ ਗਾ। 12 ਸਾਲ ਪਹਿਲੇ ਲੱਗੇ ਹਰਜਿੰਦਰ ਸਿੰਘ ਉਸਮਾ ਨਾਲ ਦੀ ਲੜਕੀ ਦੇ ਨਾਲ ਉਦੋਂ ਇਹ ਵਿਆਹ ਦੇ ਵਿੱਚ ਜੋ ਘਟਨਾਕ੍ਰਮ ਹੋਇਆ ਸੀ, ਸਰੀਰਕ ਸ਼ੋਸ਼ਣ, ਛੇੜਛਾੜ ਦਾ ਜਿਹੜਾ ਕੁੱਟਮਾਰ ਦਾ ਜਿਹੜਾ ਮਾਮਲਾ ਦੱਸਿਆ ਜਾ ਰਿਹਾ, 2013 ਦੇ ਵਿੱਚ ਇਹ ਜਿਹੜਾ ਇਹ ਮਾਮਲਾ ਦਰਜ ਹੁੰਦਾ ਗਾ। ਉਸ ਤੋਂ ਬਾਅਦ ਜਿਹੜਾ ਤਰਨਤਾਰਨ ਦੇ ਐਡੀਸ਼ਨਲ ਸੈਸ਼ਨ ਜਿਹੜਾ ਜੱਜ ਪ੍ਰੇਮ ਕੁਮਾਰ ਦੀ ਅਦਾਲਤ ਨੇ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜਾ ਅੱਜ MLA Lalpura ਨੂੰ ਜਿਹੜਾ ਦੋਸ਼ੀ ਕਰਾਰ ਜਿਹੜਾ ਐਲਾਨਿਆ ਗਿਆ। ਇਹ ਵੱਡਾ ਫੈਸਲਾ ਅੱਜ ਅਦਾਲਤ ਦਾ ਆ ਚੁੱਕਿਆ ਗਾ। ਪਹਿਲਾਂ ਹੀ ਕਈ ਵਿਧਾਇਕ ਨੇ ਜਿਹੜਾ ਇਹਨਾਂ ਦੇ ਜਿਹੜਾ ਇਸ ਪਾਰਟੀ ਜਿਹੜੇ ਵਿੱਚ ਬੈਠੇ ਨੇ, ਉਹ ਚਾਹੇ ਹਰਮੀਤ ਸਿੰਘ ਪਠਾਨ ਮਾਜਰਾ ਹੋਵੇ, ਚਾਹੇ ਲਾਲਪੁਰਾ ਹੋਵੇ, ਚਾਹੇ ਜਿਹੜੇ ਹੋਰ ਵੀ ਕਈ ਐਮਐਲਏ ਆ, ਜਿਨ੍ਹਾਂ ਦਾ ਬਿਕਰਮਜੀਤ ਸਿੰਘ ਮਜੀਠੇ ਵੱਲੋਂ ਜਿਹੜਾ ਇਹ ਦੱਸਿਆ ਗਿਆ ਕਿ ਇਹਨਾਂ ਦੇ ਐਮਐਲਏ ਨੇ ਆਹ ਆਹ ਕੁਝ ਕੀਤਾ ਸੀ। ਬੜਾ ਹੀ ਇੱਕ ਉਦੋਂ ਵੀ ਜਿਹੜਾ ਇੱਕ ਐਮਐਲਏ ਤੇ ਬੜਾ ਇੱਕ ਧੱਬਾ ਲੱਗਿਆ ਸੀ, ਬਹੁਤ ਹੀ ਜਿਹੜਾ ਗੰਭੀਰ ਧੱਬਾ ਕਹਿ ਲਈਏ ਆਪਾਂ। ਪਰ ਉਹ ਜਿਹੜਾ ਮਾਮਲਾ ਅਜੇ ਠੰਡੇ ਬਸਤੇ ਦੇ ਵਿੱਚ ਪਿਆ। ਹੋ ਸਕਦਾ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਮਾਮਲਾ ਵੀ ਉੱਠ ਖੜਦਾ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਖਲਾਰਾ, ਤੁਹਾਨੂੰ ਮੈਂ ਦੱਸਿਆ ਕਿ ਝਾੜੂ ਜਿਹੜਾ ਹੁਣ ਖਿੱਲਰਦਾ ਨਜ਼ਰ ਆ ਰਿਹਾ, ਕਿਉਂਕਿ ਇਹਦੇ ਵਿੱਚ ਕੀ ਕੁਝ ਹੋ ਰਿਹਾ ਹੈਗਾ, ਪਾਰਟੀ ਦੇ ਵਿੱਚ ਇੱਕ ਪਾਸੇ ਬਗਾਵਤ ਹੋ ਰਹੀ ਆ, ਦੂਜੇ ਪਾਸੇ ਇਹੋ ਜਿਹੇ ਐਮਐਲਏ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਜ਼ਰੂਰ ਲਿਖਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।